ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਲੁਕਵਾਂ ਸੱਚ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਕਹਾਣੀ। ਕਿਸ਼ਤੀ ਚਾਲਕ ਕਿਸ਼ਤੀ ਚਲਾਉਂਦੇ ਹੋਏ ਬਹੁਤ ਸਾਰੀਆਂ ਮੁਸੀਬਤਾਂ ਅਤੇ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਅੰਤ ਵਿੱਚ ਕਿਨਾਰੇ ਤੇ ਪਹੁੰਚ ਜਾਂਦਾ ਹੈ, ਜੇਕਰ ਕੋਈ ਭਿਆਨਕ ਹਾਦਸਾ ਨਾ ਵਾਪਰੇ। ਪਰ ਉਸ ਬਾਰੇ ਕੀ ਜੋ ਦੋ ਕਿਸ਼ਤੀਆਂ ਵਿੱਚ ਸਵਾਰ ਹੈ? ਕਿਤੇ ਨਾ ਕਿਤੇ ਕਿਸੇ ਦਿਨ ਉਸ ਦੀ ਜ਼ਿੰਦਗੀ ਦਾ ਸੰਤੁਲਨ ਵਿਗੜਨਾ ਪੱਕਾ ਹੈ। ਕਦੇ ਉਹ ਇੱਕ ਕਿਸ਼ਤੀ ਸੰਭਾਲਦਾ ਹੈ, ਕਦੇ ਦੂਜੀ। ਇਸ ਦੁਬਿਧਾ ਵਿੱਚ ਕਈ ਵਾਰ ਉਹ ਠੱਗਿਆ ਠੱਗਿਆ ਮਹਿਸੂਸ ਕਰਦਾ ਹੈ ਅਤੇ ਉਸ ਦਾ ਸੰਤੁਲਨ ਵਿਗੜ ਜਾਂਦਾ ਹੈ। ਕਿਸ਼ਤੀਆਂ ਤਾਂ ਵਹਿ ਜਾਂਦੀਆਂ ਹਨ, ਪਰ ਅਜਿਹੇ ਆਦਮੀ ਨੂੰ ਕਿਨਾਰਾ ਨਹੀਂ ਮਿਲਦਾ। ਉਹ ਪਾਣੀ ਵਿੱਚ ਡੁੱਬ ਜਾਂਦਾ ਹੈ। ਰਾਮ ਕਿਸ਼ੋਰ ਕੋਈ ਬਹੁਤ ਵੱਡਾ ਆਦਮੀ ਨਹੀਂ ਸੀ, ਪਰ ਛੋਟਾ ਵੀ ਨਹੀਂ ਸੀ। ਉਸ ਦਾ ਕੰਮ ਬਹੁਤਾ ਚੰਗਾ ਨਹੀਂ ਸੀ, ਪਰ ਇਸ ਨੂੰ ਬੁਰਾ ਵੀ ਨਹੀਂ ਕਿਹਾ ਜਾ ਸਕਦਾ। ਕਈ ਵਾਰ ਜਦੋਂ ਉਹ ਦੋਸਤਾਂ ਨਾਲ ਮਿਲ ਕੇ ਬੈਠਦਾ ਸੀ, ਥੋੜ੍ਹੀ ਬਹੁਤ ਦਾਰੂ ਪੀ ਲੈਂਦਾ ਸੀ ਜਾਂ ਵੱਧ ਤੋਂ ਵੱਧ ਇੱਕ ਸਿਗਰਟ ਪੀ ਲੈਂਦਾ ਸੀ, ਪਰ ਉਹ ਮਾਸ ਮੱਛੀ ਤੋਂ ਦੂਰ ਹੀ ਰਹਿੰਦਾ ਸੀ। ਜੋ ਆਪਣੇ ਕੰਮ ਦੀ ਪਰਵਾਹ ਕਰਦਾ ਹੈ, ਜਿਸ ਨੂੰ ਆਪਣੇ ਪਰਿਵਾਰ ਦੀ ਚਿੰਤਾ ਹੈ, ਦੋ ਧੀਆਂ ਦਾ ਇੱਕ ਚੰਗਾ ਪਿਤਾ, ਇੱਕ ਛੋਟੇ ਜਿਹੇ ਗਿਫਟ ਸੈਂਟਰ, ਸਲੋਨੀ ਗਿਫਟ ਸੈਂਟਰ ਦਾ ਇੱਕ ਚੰਗਾ ਮਾਲਕ, ਉਸ ਦੀ ਇੱਕ ਪਤਨੀ ਪਾਰਵਤੀ, ਜਿਸ ਦਾ ਉਹ ਬਹੁਤ ਧਿਆਨ ਰੱਖਦਾ ਹੈ। ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ? ਇੱਕ ਭਾਰਤੀ ਔਰਤ ਵਾਂਗ ਪਾਰਵਤੀ ਘਰ ਦੀ ਦੇਖਭਾਲ ਕਰਦੀ ਹੈ। ਉਹ ਘਰ ਦਾ ਸਾਰਾ ਕੰਮ ਆਪ ਕਰਦੀ ਸੀ। ਰਾਮ ਕਿਸ਼ੋਰ ਅਕਸਰ ਕਹਿੰਦਾ ਸੀ, ਪਾਰਵਤੀ, ਤੂੰ ਘਰ ਦਾ ਸਾਰਾ ਕੰਮ ਕਰਦੀ ਥੱਕ ਗਈ ਹੋਵੇਂਗੀ। ਘਰ ਸਾਫ਼ ਕਰਨ ਲਈ ਇੱਕ ਨੌਕਰਾਣੀ ਰੱਖ ਲੈ। ਨਹੀਂ, ਜਿੰਨਾ ਚਿਰ ਇਹਨਾਂ ਬਾਹਾਂ ਤੇ ਲੱਤਾਂ ਵਿੱਚ ਜਾਨ ਹੈ, ਮੈਂ ਨੌਕਰਾਣੀ ਨੂੰ ਪੈਸੇ ਨਹੀਂ ਦੇਵਾਂਗੀ। ਜੇ ਤੁਹਾਡੇ ਕੋਲ ਜ਼ਿਆਦਾ ਪੈਸੇ ਹਨ ਤਾਂ ਮੈਨੂੰ ਨੌਕਰਾਣੀ ਸਮਝ ਕੇ ਦੇ ਦਿਓ। ਪਾਰਵਤੀ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਐ? ਤੂੰ ਘਰ ਦੀ ਮਾਲਕਣ ਐ, ਮੈਂ ਤੈਨੂੰ ਨੌਕਰਾਣੀ ਕਿਉਂ ਮੰਨਾਂਗਾ? ਗਲਤੀ ਨਾਲ ਵੀ ਅਜਿਹੀ ਗੱਲ ਕਦੇ ਨਾ ਕਰੀਂ। ਠੀਕ ਹੈ, ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਮੈਂ ਤਾਂ ਕੁਝ ਪੈਸੇ ਬਚਾਉਣ ਲਈ ਕਿਹਾ ਸੀ। ਇਸ ਤਰ੍ਹਾਂ ਰਾਮ ਕਿਸ਼ੋਰ ਦਾ ਪਰਿਵਾਰ ਖੁਸ਼ ਸੀ। ਦੋਵੇਂ ਧੀਆਂ, ਵੱਡੀ 12ਵੀਂ ਜਮਾਤ ਵਿੱਚ ਪੜ੍ਹ ਰਹੀ ਸੀ ਅਤੇ ਛੋਟੀ 10ਵੀਂ ਜਮਾਤ ਵਿੱਚ ਪੜ੍ਹ ਰਹੀ ਸੀ। ਦੋਵੇਂ ਆਪਣੇ ਮਾਪਿਆਂ ਦੀਆਂ ਆਗਿਆਕਾਰੀ ਧੀਆਂ ਸਨ। ਫਿਰ ਇੱਕ ਦਿਨ ਉਸ ਦੀ ਦੁਕਾਨ ਤੇ ਇੱਕ ਔਰਤ ਆਈ ਤੇ ਕਿਹਾ ਕਿ ਮੇਰੇ 15 ਸਾਲ ਦੇ ਪੁੱਤਰ ਦੇ ਜਨਮ ਦਿਨ ਲਈ ਕੋਈ ਚੰਗਾ ਗਿਫਟ ਹੋਵੇਗਾ? ਇੱਕ ਆਕਰਸ਼ਕ ਔਰਤ ਨੇ ਰਾਮ ਕਿਸ਼ੋਰ ਨੂੰ ਮਿੱਠੀ ਆਵਾਜ਼ ਵਿੱਚ ਪੁੱਛਿਆ। ਰਾਮ ਕਿਸ਼ੋਰ ਇੱਕ ਪਲ ਲਈ ਉਸ ਵੱਲ ਦੇਖਦਾ ਰਿਹਾ। ਫਿਰ ਉਸਨੇ ਕਿਹਾ, ਹਾਂ ਹੈ, ਬੈਠ ਜਾਓ, ਮੈਂ ਤੁਹਾਨੂੰ ਹੁਣੇ ਦਿਖਾਉਂਦਾ ਹਾਂ। ਇਹ ਕਹਿ ਕੇ ਰਾਮ ਕਿਸ਼ੋਰ ਨੇ ਔਰਤ ਨੂੰ 3-4 ਗਿਫਟ ਦਿਖਾਏ। ਕੀ ਤੁਸੀਂ ਮੈਨੂੰ ਹੋਰ ਦਿਖਾ ਸਕਦੇ ਹੋ? ਔਰਤ ਨੇ ਪਿਆਰ ਨਾਲ ਪੁੱਛਿਆ। ਰਾਮ ਕਿਸ਼ੋਰ ਇੱਕ ਛੋਟੀ ਜਿਹੀ ਪੌੜੀ ਚੜ੍ਹਿਆ ਅਤੇ ਛੱਤ ਤੇ ਪਏ ਸੈਲਫ ਤੋਂ ਕੁਝ ਹੋਰ ਗਿਫਟ ਦੇ ਪੈਕੇਟ ਉਤਾਰੇ ਅਤੇ ਔਰਤ ਨੂੰ ਦਿਖਾਉਣੇ ਸ਼ੁਰੂ ਕਰ ਦਿੱਤੇ।
ਔਰਤ ਗਿਫਟਾਂ ਵੱਲ ਦੇਖ ਰਹੀ ਸੀ ਅਤੇ ਰਾਮ ਕਿਸ਼ੋਰ ਔਰਤ ਦੇ ਆਕਰਸ਼ਕ ਚਿਹਰੇ ਵੱਲ ਦੇਖ ਰਿਹਾ ਸੀ। ਉਸ ਔਰਤ ਨੂੰ ਰਾਮ ਕਿਸ਼ੋਰ ਦੀ ਇਸ ਕਮਜ਼ੋਰੀ ਦਾ ਅਹਿਸਾਸ ਹੋ ਗਿਆ। ਉਸ ਨੂੰ ਇੱਕ ਗਿਫਟ ਪਸੰਦ ਆ ਗਿਆ। ਇਸ ਦੀ ਕੀਮਤ ਕੀ ਹੈ? ਔਰਤ ਨੇ ਬਿਨਾਂ ਕਿਸੇ ਕਾਰਨ ਮੁਸਕਰਾਉਂਦੇ ਹੋਏ ਪੁੱਛਿਆ। ਇੰਜ ਲੱਗ ਰਿਹਾ ਸੀ ਜਿਵੇਂ ਰਾਮ ਕਿਸ਼ੋਰ ਉਸ ਦੀ ਮੁਸਕਰਾਹਟ ਤੋਂ ਮੋਹਿਤ ਹੋ ਗਿਆ ਹੋਵੇ। ਉਹ ਵੀ ਉਸੇ ਤਰ੍ਹਾਂ ਮੁਸਕਰਾਇਆ ਅਤੇ ਕਿਹਾ, ਅਸਲ ਵਿੱਚ ਇਸ ਦੀ ਕੀਮਤ 1500 ਰੁਪਏ ਹੈ, ਪਰ ਤੁਹਾਡੇ ਲਈ ਇਹ 1400 ਰੁਪਏ ਦਾ ਹੈ। ਆਪਣੀਆਂ ਅੱਖਾਂ ਨਾਲ ਉਸ ਤੇ ਹਮਲਾ ਕਰਦੇ ਹੋਏ ਔਰਤ ਨੇ ਭਾਵੁਕ ਲਹਿਜੇ ਵਿੱਚ ਕਿਹਾ, ਮੇਰੇ ਤੇ ਇੰਨੀ ਮਿਹਰਬਾਨੀ ਕਿਉਂ? ਪਰ ਮੈਂ ਇਸ ਦੇ 1200 ਰੁਪਏ ਤੋਂ ਵੱਧ ਨਹੀਂ ਦੇਣੇ। ਮੈਡਮ, ਤੁਸੀਂ ਇਸ ਨੂੰ ਮੁਫਤ ਵਿੱਚ ਵੀ ਲੈ ਸਕਦੇ ਹੋ। ਇਹ ਸਭ ਤੁਹਾਡਾ ਹੀ ਹੈ, ਰਾਮ ਕਿਸ਼ੋਰ ਨੇ ਔਰਤ ਅੱਗੇ ਲਗਭਗ ਆਤਮ ਸਮਰਪਣ ਕਰਦੇ ਹੋਏ ਕਿਹਾ। ਕੁਦਰਤ ਨੇ ਔਰਤਾਂ ਦੇ ਦਿਲ ਅਤੇ ਦਿਮਾਗ ਨੂੰ ਇਸ ਤਰ੍ਹਾਂ ਬਣਾਇਆ ਹੈ ਕਿ ਉਹ ਔਰਤਾਂ ਪ੍ਰਤੀ ਮਰਦਾਂ ਦੇ ਪਿਆਰ ਦੀ ਕਮਜ਼ੋਰੀ ਨੂੰ ਆਸਾਨੀ ਨਾਲ ਮਹਿਸੂਸ ਕਰ ਸਕਦੀਆਂ ਹਨ। ਔਰਤ ਨੂੰ ਮਹਿਸੂਸ ਹੋਇਆ ਕਿ ਰਾਮ ਕਿਸ਼ੋਰ ਫਿਸਲ ਰਿਹਾ ਹੈ। ਉਸ ਨੇ ਆਪਣੇ ਗੁਲਾਬੀ ਪਰਸ ਵਿੱਚੋਂ 1200 ਰੁਪਏ ਕੱਢੇ ਅਤੇ ਕਾਊਂਟਰ ਉੱਤੇ ਰੱਖ ਦਿੱਤੇ। ਰਾਮ ਕਿਸ਼ੋਰ ਦਾ ਉਸ ਔਰਤ ਤੋਂ ਇੱਕ ਪੈਸਾ ਵੀ ਲੈਣ ਦਾ ਮਨ ਨਹੀਂ ਸੀ, ਪਰ ਉਸ ਨੂੰ ਪੈਸੇ ਲੈਣੇ ਹੀ ਪਏ। ਪੈਸੇ ਚੁੱਕ ਕੇ ਔਰਤ ਨੂੰ ਗਿਫਟ ਦਿੰਦੇ ਹੋਏ ਉਸਨੇ ਮਧੁਰ ਸੁਰ ਵਿੱਚ ਹੌਲੀ ਜਿਹੀ ਕਿਹਾ, ਦੁਬਾਰਾ ਜ਼ਰੂਰ ਆਉਣਾ। ਹੁਣ ਤਾਂ ਲਗਾਤਾਰ ਆਉਣਾ ਜਾਣਾ ਬਣਿਆ ਰਹੇਗਾ। ਤੁਸੀਂ ਬਹੁਤ ਵਧੀਆ ਹੋ। ਔਰਤ ਨੇ ਇਸ ਤਰ੍ਹਾਂ ਕਿਹਾ ਕਿ ਪਿਆਰ ਦੀ ਤਿੱਖੀ ਛੁਰੀ ਰਾਮ ਕਿਸ਼ੋਰ ਦੇ ਦਿਲ ਨੂੰ ਵਿੰਨ੍ਹ ਗਈ। ਉਹ ਔਰਤ ਵੱਲ ਉਦੋਂ ਤੱਕ ਵੇਖਦਾ ਰਿਹਾ ਜਦੋਂ ਤੱਕ ਉਹ ਉਸ ਦੀ ਨਜ਼ਰ ਤੋਂ ਅਲੋਪ ਨਹੀਂ ਹੋ ਗਈ। ਉਸ ਦਿਨ ਰਾਮ ਕਿਸ਼ੋਰ ਇੱਕ ਵੱਖਰੀ ਦੁਨੀਆ ਵਿੱਚ ਚਲਾ ਗਿਆ। ਉਸ ਰੋਮਾਂਟਿਕ ਦੁਨੀਆ ਵਿੱਚ ਜੋ ਹਕੀਕਤ ਤੋਂ ਬਿਲਕੁਲ ਵੱਖਰੀ ਹੈ। ਅੱਜ ਉਸ ਦੇ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਸਨ। ਅੱਜ ਉਸ ਦਾ ਦਿਲ ਉਸ ਦੇ ਕਾਬੂ ਵਿੱਚ ਨਹੀਂ ਸੀ। ਉਸ ਦਾ ਦਿਲ ਕਬੂਤਰ ਵਾਂਗ ਫੜਫੜਾ ਰਿਹਾ ਸੀ। ਰਾਮ ਕਿਸ਼ੋਰ ਬਿਨਾਂ ਕਿਸੇ ਕਾਰਨ ਮੁਸਕਰਾ ਰਿਹਾ ਸੀ। ਇਹ ਪਿਆਰ ਅਜਿਹਾ ਹੈ ਕਿ ਇਹ ਇੱਕ ਵਿਅਕਤੀ ਨੂੰ ਪੂਰੀ ਤਰ੍ਹਾਂ ਬਦਲ ਦਿੰਦਾ ਹੈ। ਅਗਲੀ ਹੀ ਮੁਲਾਕਾਤ ਵਿੱਚ ਰਾਮ ਕਿਸ਼ੋਰ ਨੇ ਉਸ ਔਰਤ ਨਾਲ ਚੰਗੀ ਜਾਣ ਪਛਾਣ ਕਰ ਲਈ। ਉਸ ਦਾ ਨਾਮ ਅਰੁਣਾ ਸੀ। ਉਹ ਪਾਰਸ ਲੋਕ ਕਲੋਨੀ ਵਿੱਚ ਰਹਿੰਦੀ ਸੀ। ਉਹ ਵਿਆਹੀ ਹੋਈ ਸੀ। ਉਸ ਦਾ ਪਤੀ ਇੱਕ ਬੈਂਕ ਵਿੱਚ ਕਲਰਕ ਸੀ। ਉਸ ਦੀ ਲੜਕੀ BA ਦੂਜੇ ਸਾਲ ਦੀ ਵਿਦਿਆਰਥਣ ਸੀ, ਜਦੋਂ ਕਿ ਉਸ ਦਾ ਪੁੱਤਰ 9ਵੀਂ ਜਮਾਤ ਵਿੱਚ ਪੜ੍ਹ ਰਿਹਾ ਸੀ। ਅਰੁਣਾ ਨੂੰ ਵਿਸ਼ਵਾਸ ਨਹੀਂ ਸੀ ਕਿ ਰਾਮ ਕਿਸ਼ੋਰ ਇੰਨੀ ਜਲਦੀ ਪਿਆਰ ਦੇ ਦਰਿਆ ਵਿੱਚ ਡੁੱਬ ਜਾਵੇਗਾ। ਉਹ ਇਸ ਖੇਤਰ ਵਿੱਚ ਇੱਕ ਮਾਹਰ ਖਿਡਾਰਨ ਸੀ। ਉਸਨੇ ਪਰਿਵਾਰਕ ਮਰਦਾਂ ਨੂੰ ਪਿਆਰ ਦੇ ਸਮੁੰਦਰ ਵਿੱਚ ਡੁੱਬਦੇ ਬਹੁਤ ਘੱਟ ਦੇਖਿਆ ਸੀ। ਅਵਾਰਾ, ਵਿਹਲੇ ਅਤੇ ਬਦਮਾਸ਼ ਨੌਜਵਾਨ ਸਿਰਫ ਇੱਕ ਇਸ਼ਾਰੇ ਨਾਲ ਪਿਆਰ ਦੇ ਦਰਿਆ ਵਿੱਚ ਛਾਲ ਮਾਰਨ ਲਈ ਤਿਆਰ ਹੋ ਜਾਂਦੇ ਹਨ। ਪਰ ਇਹਨਾਂ ਲੋਕਾਂ ਨਾਲ ਸੰਬੰਧ ਬਣਾਉਣ ਵਿੱਚ ਹਮੇਸ਼ਾ ਜੋਖਮ ਹੁੰਦਾ ਹੈ। ਪਹਿਲਾਂ ਤਾਂ ਉਹ ਆਪਣੇ ਦੋਸਤਾਂ ਨੂੰ ਸਭ ਕੁਝ ਦੱਸ ਦਿੰਦੇ ਹਨ, ਜਿਸ ਕਾਰਨ ਹਮੇਸ਼ਾ ਬਦਨਾਮੀ ਦਾ ਡਰ ਰਹਿੰਦਾ ਹੈ। ਦੂਜਾ, ਉਹ ਬਹੁਤ ਬੇਸਬਰੇ ਤੇ ਕਾਹਲੇ ਹੁੰਦੇ ਹਨ। ਉਹਨਾਂ ਤੋਂ ਜੋ ਖੁਸ਼ੀ ਚਾਹੀਦੀ ਹੁੰਦੀ ਹੈ, ਉਹ ਨਹੀਂ ਮਿਲਦੀ। ਇੱਕ ਵਿਆਹਿਆ ਹੋਇਆ ਆਦਮੀ ਜਿਸ ਦਾ ਪਰਿਵਾਰ ਹੁੰਦਾ ਹੈ, ਉਹ ਆਪਣੇ ਪਿਆਰ ਦਾ ਢੰਡੋਰਾ ਨਹੀਂ ਪਿੱਟਦਾ। ਉਸ ਨੂੰ ਖੁਦ ਡਰ ਹੁੰਦਾ ਹੈ ਕਿ ਜੇਕਰ ਇਹ ਭੇਤ ਖੁੱਲ੍ਹ ਗਿਆ ਤਾਂ ਉਸ ਦੀ ਬਦਨਾਮੀ ਹੋ ਜਾਵੇਗੀ ਅਤੇ ਉਸ ਦਾ ਪਰਿਵਾਰ ਟੁੱਟ ਜਾਵੇਗਾ। ਉਹ ਧੀਰਜ ਨਾਲ ਕੰਮ ਕਰਦਾ ਹੈ, ਬੇਸਬਰੀ ਨਾਲ ਨਹੀਂ।
ਗਿਫਟ ਲੈ ਕੇ ਅਤੇ ਸ਼ਾਪਿੰਗ ਕਰਕੇ ਵੀ ਵਿਆਹੇ ਬੰਦੇ ਤੋਂ ਚੰਗਾ ਪੈਸਾ ਕਮਾਇਆ ਜਾ ਸਕਦਾ ਹੈ। ਇਹ ਸਭ ਸੋਚਦੇ ਹੋਏ ਅਰੁਣਾ ਨੇ ਜਲਦੀ ਹੀ ਰਾਮ ਕਿਸ਼ੋਰ ਨਾਲ ਸਰੀਰਕ ਸੰਬੰਧ ਬਣਾ ਲਏ ਸਨ। ਉਸਨੇ ਰਾਮ ਕਿਸ਼ੋਰ ਤੋਂ ਗਿਫਟਾਂ ਦੇ ਨਾਲ ਪੈਸੇ ਵਸੂਲਣੇ ਵੀ ਸ਼ੁਰੂ ਕਰ ਦਿੱਤੇ ਸਨ। ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਮਰਦਾਂ ਤੋਂ ਪੈਸੇ ਕਿਵੇਂ ਕਢਵਾਉਣੇ ਹਨ। ਉਸ ਦਾ ਸਿਲਸਿਲਾ ਕਾਫੀ ਸਮਾਂ ਚੱਲਦਾ ਰਿਹਾ। ਰਾਮ ਕਿਸ਼ੋਰ ਨੂੰ ਹੌਲੀ-ਹੌਲੀ ਇਸ ਗੱਲ ਦੀ ਸਮਝ ਆਉਣ ਲੱਗੀ ਸੀ, ਪਰ ਜਦੋਂ ਵੀ ਰਾਮ ਕਿਸ਼ੋਰ ਉਸ ਦੇ ਚੁੰਗਲ ਤੋਂ ਬਚਣ ਦੀ ਕੋਸ਼ਿਸ਼ ਕਰਦਾ ਸੀ, ਅਰੁਣਾ ਉਸ ਨੂੰ ਭਾਵਨਾਤਮਕ ਤੌਰ ਤੇ ਬਲੈਕਮੇਲ ਕਰਦੀ ਅਤੇ ਰਿਸ਼ਤੇ ਨੂੰ ਹੋਰ ਮਜ਼ਬੂਤ ਬਣਾ ਲੈਂਦੀ ਸੀ। ਰਾਮ ਕਿਸ਼ੋਰ, ਮੈਂ ਤੁਹਾਡੇ ਪਿਆਰ ਵਿੱਚ ਅੰਨ੍ਹੀ ਹੋ ਗਈ ਹਾਂ ਅਤੇ ਆਪਣਾ ਸਭ ਕੁਝ ਗੁਆ ਦਿੱਤਾ ਹੈ। ਮੈਂ ਆਪਣਾ ਮਾਨ ਸਤਿਕਾਰ ਤੇ ਜਿਸਮ ਤੁਹਾਨੂੰ ਸੌਂਪ ਦਿੱਤਾ ਹੈ। ਹੁਣ ਤੂੰ ਮੈਨੂੰ ਬੇਸਹਾਰਾ ਛੱਡਣਾ ਚਾਹੁੰਦਾ ਹੈ? ਤੂੰ ਉਸ ਬੇਵਫਾ ਭੌਰਾ ਵਾਂਗ ਨਿਕਲਿਆ ਜੋ ਕਲੀ ਦਾ ਰਸ ਪੀਂਦਾ ਹੈ ਅਤੇ ਫਿਰ ਉੱਡ ਜਾਂਦਾ ਹੈ। ਅਰੁਣਾ ਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਰਾਮ ਕਿਸ਼ੋਰ ਪਿਘਲ ਜਾਂਦਾ ਸੀ ਅਤੇ ਸੱਚੇ ਪਿਆਰ ਦੇ ਵਾਅਦੇ ਕਰਨ ਲੱਗ ਪੈਂਦਾ ਸੀ ਅਤੇ ਉਸ ਦੀ ਪਹਿਲਾਂ ਨਾਲੋਂ ਵੀ ਜ਼ਿਆਦਾ ਦੇਖਭਾਲ ਕਰਨ ਲੱਗ ਪੈਂਦਾ ਸੀ। ਅਰੁਣਾ ਉਸ ਤੋਂ ਹੋਰ ਪੈਸੇ ਵਸੂਲਣ ਲੱਗ ਪੈਂਦੀ ਸੀ। ਦੂਜੀ ਕਿਸ਼ਤੀ ਦੀ ਸਵਾਰੀ ਅਜਿਹੀ ਹੋ ਗਈ ਕਿ ਰਾਮ ਕਿਸ਼ੋਰ ਇਸ ਨੂੰ ਛੱਡਣ ਦੇ ਯੋਗ ਨਹੀਂ ਸੀ। ਉਹ ਪਹਿਲਾਂ ਹੀ ਪਹਿਲੀ ਕਿਸ਼ਤੀ ਤੇ ਸਵਾਰ ਸੀ, ਇਸ ਲਈ ਉਹ ਇਸ ਨੂੰ ਵੀ ਛੱਡ ਨਹੀਂ ਸਕਦਾ ਸੀ। ਰਾਮ ਕਿਸ਼ੋਰ ਅਰੁਣਾ ਦੇ ਜਾਲ ਵਿੱਚ ਇੰਨਾ ਫਸ ਗਿਆ ਕਿ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਸੱਪ ਵਾਂਗ ਅਰੁਣਾ ਉਸ ਦੇ ਦਿਲ ਅਤੇ ਦਿਮਾਗ ਨੂੰ ਜਕੜ ਰਹੀ ਸੀ। ਉਹ ਵਾਰ-ਵਾਰ ਰਾਮ ਕਿਸ਼ੋਰ ਨੂੰ ਕਹਿੰਦੀ ਸੀ ਕਿ ਉਹ ਉਸ ਦੀ ਪਤਨੀ ਤੋਂ ਘੱਟ ਨਹੀਂ ਹੈ, ਇਸ ਲਈ ਉਸ ਨੂੰ ਰਾਮ ਕਿਸ਼ੋਰ ਦੀ ਆਮਦਨ ਵਿੱਚੋਂ ਵੀ ਬਰਾਬਰ ਦਾ ਹਿੱਸਾ ਮਿਲਣਾ ਚਾਹੀਦਾ ਹੈ। ਜੇ ਉਹ ਇਹ ਨਹੀਂ ਦਿੰਦਾ ਤਾਂ ਇਹ ਉਸ ਨਾਲ ਬੇਇਨਸਾਫੀ ਹੋਵੇਗੀ। ਉਹ ਹੰਗਾਮਾ ਕਰੇਗੀ ਅਤੇ ਰਾਮ ਕਿਸ਼ੋਰ ਦੀ ਪਤਨੀ ਅਤੇ ਬੱਚਿਆਂ ਨੂੰ ਸਭ ਕੁਝ ਦੱਸ ਦੇਵੇਗੀ। ਅਰੁਣਾ ਰਾਮ ਕਿਸ਼ੋਰ ਲਈ ਗਲੇ ਵਿੱਚ ਫਸੀ ਹੋਈ ਹੱਡੀ ਬਣ ਗਈ, ਜਿਸ ਨੂੰ ਉਹ ਨਾ ਤਾਂ ਨਿਗਲ ਸਕਦਾ ਸੀ ਅਤੇ ਨਾ ਹੀ ਬਾਹਰ ਕੱਢ ਸਕਦਾ ਸੀ। ਦੂਜੇ ਪਾਸੇ ਪਾਰਵਤੀ ਸਮਝ ਨਹੀਂ ਪਾ ਰਹੀ ਸੀ ਕਿ ਰਾਮ ਕਿਸ਼ੋਰ ਨਾਲ ਕੀ ਹੋ ਰਿਹਾ ਹੈ। ਉਹ ਹਰ ਵੇਲੇ ਪਰੇਸ਼ਾਨ ਕਿਉਂ ਰਹਿੰਦਾ ਹੈ? ਉਹ ਆਪਣੇ ਪਰਿਵਾਰ ਤੋਂ ਵੀ ਦੂਰ ਕਿਉਂ ਰਹਿੰਦਾ ਹੈ? ਇੱਕ ਦਿਨ ਪਾਰਵਤੀ ਨੇ ਉਸ ਨੂੰ ਪੁੱਛਿਆ, ਕਿਉਂ, ਕੀ ਗੱਲ ਹੈ? ਤੁਸੀਂ ਮੈਨੂੰ ਚਿੰਤਤ ਲੱਗ ਰਹੇ ਹੋ, ਕੀ ਹੋਇਆ ਹੈ? ਨਹੀਂ ਨਹੀਂ ਪਾਰਵਤੀ, ਕੁਝ ਨਹੀਂ ਹੋਇਆ। ਕਈ ਵਾਰ ਮੂਡ ਇਸ ਤਰ੍ਹਾਂ ਦਾ ਹੋ ਜਾਂਦਾ ਹੈ, ਸਭ ਠੀਕ ਹੋ ਜਾਵੇਗਾ। ਨਹੀਂ, ਕੁਝ ਤਾਂ ਹੈ। ਤੁਹਾਡਾ ਮੂਡ ਲਗਭਗ ਹਰ ਰੋਜ਼ ਖਰਾਬ ਰਹਿੰਦਾ ਹੈ। ਆਓ ਡਾਕਟਰ ਕੋਲ ਚੱਲਦੇ ਹਾਂ। ਨਹੀਂ ਪਾਰਵਤੀ, ਇਸ ਵਿੱਚ ਡਾਕਟਰ ਕੀ ਕਰੇਗਾ? ਤੂੰ ਚਲੀ ਜਾ, ਮੈਨੂੰ ਬਹੁਤਾ ਪਰੇਸ਼ਾਨ ਨਾ ਕਰ। ਇਹ ਕਹਿ ਕੇ ਰਾਮ ਕਿਸ਼ੋਰ ਨੇ ਆਪਣੇ ਆਪ ਨੂੰ ਚਾਦਰ ਨਾਲ ਢੱਕ ਲਿਆ। ਪਾਰਵਤੀ ਨੂੰ ਮਹਿਸੂਸ ਹੋਇਆ ਕਿ ਕੁਝ ਤਾਂ ਹੈ ਜੋ ਰਾਮ ਕਿਸ਼ੋਰ ਉਸ ਤੋਂ ਲੁਕਾ ਰਿਹਾ ਹੈ।
ਇਸ ਵਿੱਚ ਕੁਝ ਤਾਂ ਗੜਬੜ ਹੈ। ਗਿਫਟ ਸੈਂਟਰ ਦੀ ਆਮਦਨ ਵੀ ਘਟ ਰਹੀ ਹੈ। ਕੀ ਪੈਸੇ ਉਧਾਰੀ ਵਿੱਚ ਡੁੱਬ ਗਏ ਹਨ ਜਾਂ ਕਿਸੇ ਔਰਤ ਨਾਲ ਅਫੇਅਰ ਹੈ? ਨਹੀਂ ਨਹੀਂ, ਮੇਰਾ ਰਾਮਕਿਸ਼ੋਰ ਅਜਿਹਾ ਨਹੀਂ ਹੈ। ਪਾਰਵਤੀ ਦੇ ਮਨ ਵਿੱਚ ਅਜਿਹੇ ਕਈ ਸਵਾਲ ਉੱਠ ਰਹੇ ਸਨ। ਉਹ ਇਹਨਾਂ ਸਭ ਦੇ ਜਵਾਬ ਚਾਹੁੰਦੀ ਸੀ। ਇਸ ਲਈ ਉਸਨੇ ਕੁਝ ਸਮਾਂ ਕੱਢ ਕੇ ਗਿਫਟ ਸੈਂਟਰ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ। ਰਾਮਕਿਸ਼ੋਰ ਅਤੇ ਅਰੁਣਾ ਦੋਵੇਂ ਹੀ ਪਾਰਵਤੀ ਦੇ ਗਿਫਟ ਸੈਂਟਰ ਵਿੱਚ ਬੈਠਣ ਤੋਂ ਪਰੇਸ਼ਾਨ ਸਨ। ਫਿਰ ਵੀ ਦੋਵਾਂ ਨੇ ਇਸ ਗੱਲ ਨੂੰ ਸੰਭਾਲ ਲਿਆ। ਹੁਣ ਰਾਮਕਿਸ਼ੋਰ ਪਾਰਵਤੀ ਨੂੰ ਕੋਈ ਨਾ ਕੋਈ ਬਹਾਨਾ ਬਣਾ ਕੇ ਅਰੁਣਾ ਨੂੰ ਮਿਲਣ ਜਾਂਦਾ। ਪਹਿਲਾਂ ਅਰੁਣਾ ਉਸ ਨੂੰ ਮਿਲਣ ਆਉਂਦੀ ਸੀ, ਪਰ ਇਸ ਦਾ ਇੱਕ ਫਾਇਦਾ ਇਹ ਸੀ ਕਿ ਗਿਫਟ ਸੈਂਟਰ ਵਿੱਚ ਬੈਠ ਕੇ ਪਾਰਵਤੀ ਨੇ ਕਾਰੋਬਾਰ ਸਿੱਖ ਲਿਆ ਸੀ। ਹਰ ਸੰਭਵ ਕੋਸ਼ਿਸ਼ ਕਰਨ ਦੇ ਬਾਵਜੂਦ ਪਾਰਵਤੀ ਰਾਮਕਿਸ਼ੋਰ ਦੀ ਪਰੇਸ਼ਾਨੀ ਦਾ ਕਾਰਨ ਨਹੀਂ ਸਮਝ ਸਕੀ। ਫਿਰ ਇੱਕ ਦਿਨ ਇੱਕ ਵੱਖਰੀ ਹੀ ਕਹਾਣੀ ਵਾਪਰੀ। ਇੱਕ ਦਿਨ ਅਰੁਣਾ ਦੀ ਧੀ ਊਸ਼ਾ ਅਚਾਨਕ ਕਾਲਜ ਤੋਂ ਜਲਦੀ ਘਰ ਆ ਗਈ। ਉਸਨੇ ਰਾਮਕਿਸ਼ੋਰ ਦਾ ਮੋਟਰਸਾਈਕਲ ਘਰ ਦੇ ਬਾਹਰ ਖੜਾ ਦੇਖਿਆ। ਰਾਮਕਿਸ਼ੋਰ ਪਹਿਲਾਂ ਵੀ ਉਹਨਾਂ ਦੇ ਘਰ ਆਉਂਦਾ ਰਹਿੰਦਾ ਸੀ ਅਤੇ ਇਸ ਲਈ ਉਸਨੇ ਉਸ ਦਾ ਮੋਟਰਸਾਈਕਲ ਪਛਾਣ ਲਿਆ। ਉਹ ਕੋਈ ਛੋਟੀ ਕੁੜੀ ਨਹੀਂ ਸੀ ਜਿਸ ਨੂੰ ਕੁਝ ਸਮਝ ਨਾ ਆਵੇ। ਉਸ ਨੂੰ ਪਹਿਲਾਂ ਹੀ ਰਾਮਕਿਸ਼ੋਰ ਅਤੇ ਉਸ ਦੀ ਮਾਂ ਦੇ ਸਬੰਧਾਂ ਤੇ ਸ਼ੱਕ ਸੀ। ਅੱਜ ਊਸ਼ਾ ਨੂੰ ਉਹਨਾਂ ਨੂੰ ਰੰਗੇ ਹੱਥੀਂ ਫੜਨ ਦਾ ਮੌਕਾ ਮਿਲ ਗਿਆ ਸੀ। ਉਸਨੇ ਉਹਨਾਂ ਨੂੰ ਰੰਗੇ ਹੱਥੀਂ ਫੜਨ ਦੀ ਇੱਕ ਚਾਲ ਸੋਚੀ। ਉਸਨੇ ਆਪਣੇ ਘਰ ਦੀ ਘੰਟੀ ਨਾ ਵਜਾਈ ਤੇ ਆਪਣੇ ਗੁਆਂਢੀ ਦੇ ਘਰ ਤੋਂ ਆਪਣੇ ਘਰ ਵਿੱਚ ਦਾਖਲ ਹੋ ਗਈ। ਉਦੋਂ ਤੱਕ ਦੋਵਾਂ ਨੇ ਆਪਣਾ ਕੰਮ ਪੂਰਾ ਕਰ ਲਿਆ ਸੀ। ਊਸ਼ਾ ਨੂੰ ਆਪਣੇ ਸਾਹਮਣੇ ਦੇਖ ਕੇ ਦੋਵੇਂ ਹੈਰਾਨ ਰਹਿ ਗਏ। ਚੋਰ ਦੀ ਦਾੜ੍ਹੀ ਵਿੱਚ ਤਿਨਕਾ। ਜਿਵੇਂ ਹੀ ਉਸਨੇ ਊਸ਼ਾ ਨੂੰ ਦੇਖਿਆ, ਰਾਮਕਿਸ਼ੋਰ ਉੱਥੋਂ ਭੱਜ ਗਿਆ। ਊਸ਼ਾ ਨੇ ਉਸ ਨੂੰ ਫੜਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸਨੇ ਉਸ ਨੂੰ ਧੱਕਾ ਦਿੱਤਾ ਅਤੇ ਗੇਟ ਵੱਲ ਭੱਜ ਗਿਆ। ਊਸ਼ਾ ਫਰਸ਼ ਤੇ ਡਿੱਗ ਪਈ। ਉਸ ਨੂੰ ਉੱਠਣ ਵਿੱਚ ਕੁਝ ਪਲ ਲੱਗੇ। ਰਾਮਕਿਸ਼ੋਰ ਲਈ ਇਹ ਦੋ ਪਲ ਕਾਫੀ ਸਨ। ਉਹ ਗੇਟ ਤੋਂ ਬਾਹਰ ਆਇਆ, ਆਪਣਾ ਮੋਟਰਸਾਈਕਲ ਸਟਾਰਟ ਕੀਤਾ ਅਤੇ ਉੱਥੋਂ ਭੱਜ ਗਿਆ। ਸ਼ਿਕਾਰ ਨੂੰ ਆਪਣੇ ਹੱਥੋਂ ਖਿਸਕਦਾ ਦੇਖ ਕੇ ਊਸ਼ਾ ਗੁੱਸੇ ਨਾਲ ਹੌਂਕ ਰਹੀ ਸੀ। ਉਸਨੇ ਪਹਿਲਾਂ ਆਪਣੀ ਮਾਂ ਨੂੰ ਝਿੜਕਿਆ ਤੇ ਖਰੀ ਖੋਟੀ ਸੁਣਾਈ। ਫਿਰ ਵੀ ਉਸਦੇ ਅੰਦਰ ਗੁੱਸੇ ਦਾ ਜਵਾਲਾਮੁਖੀ ਫਟ ਰਿਹਾ ਸੀ। ਉਹ ਪੈਦਲ ਰਾਮਕਿਸ਼ੋਰ ਦੀ ਦੁਕਾਨ ਵੱਲ ਭੱਜੀ। ਦੁਕਾਨ ਸਿਰਫ 500 ਮੀਟਰ ਦੀ ਦੂਰੀ ਤੇ ਸੀ। ਰਾਮਕਿਸ਼ੋਰ ਜਲਦੀ ਨਾਲ ਆਪਣੇ ਗਿਫਟ ਸੈਂਟਰ ਪਹੁੰਚ ਗਿਆ। ਉਸ ਨੂੰ ਅਜਿਹੀ ਹਾਲਤ ਵਿੱਚ ਦੇਖ ਕੇ ਪਾਰਵਤੀ ਨੇ ਪੁੱਛਿਆ, ਕੀ ਹੋਇਆ? ਇੰਨਾ ਸਾਹ ਕਿਉਂ ਫੁੱਲਿਆ ਹੋਇਆ ਹੈ? ਰਾਮਕਿਸ਼ੋਰ ਨੂੰ ਤੁਰੰਤ ਸਮਝ ਨਹੀਂ ਆਈ ਕਿ ਕੀ ਕਹੇ। ਫਿਰ ਕੁਝ ਦੇਰ ਸੋਚਣ ਤੋਂ ਬਾਅਦ ਉਸਨੇ ਕਿਹਾ, ਐਕਸੀਡੈਂਟ ਪਾਰਵਤੀ, ਐਕਸੀਡੈਂਟ। ਮੈਂ ਬੜੀ ਮੁਸ਼ਕਲ ਨਾਲ ਬਚ ਕੇ ਆਇਆ। ਪਾਣੀ, ਮੈਨੂੰ ਪਾਣੀ ਦੇ। ਪਾਰਵਤੀ ਨੇ ਜਲਦੀ ਨਾਲ ਪਾਣੀ ਦੀ ਬੋਤਲ ਚੁੱਕੀ ਅਤੇ ਰਾਮਕਿਸ਼ੋਰ ਨੂੰ ਦੇ ਦਿੱਤੀ। ਰਾਮਕਿਸ਼ੋਰ ਅਜੇ ਬੋਤਲ ਵਿੱਚੋਂ ਪਾਣੀ ਪੀ ਰਿਹਾ ਸੀ, ਉਦੋਂ ਉਸ ਦੀ ਨਜ਼ਰ ਊਸ਼ਾ ਤੇ ਪਈ, ਜੋ ਗੁੱਸੇ ਨਾਲ ਲਾਲ ਸੀ ਅਤੇ ਤੇਜ਼ ਰਫ਼ਤਾਰ ਨਾਲ ਉਸ ਦੇ ਵੱਲ ਆ ਰਹੀ ਸੀ। ਊਸ਼ਾ ਨੂੰ ਦੇਖ ਕੇ ਉਹ ਚੀਕਿਆ, ਪਾਰਵਤੀ, ਐਕਸੀਡੈਂਟ! ਪਾਰਵਤੀ ਹੈਰਾਨੀ ਨਾਲ ਇੱਧਰ-ਉੱਧਰ ਦੇਖਣ ਲੱਗੀ। ਉਸਨੇ ਸੋਚਿਆ ਕਿ ਰਾਮਕਿਸ਼ੋਰ ਹਾਦਸੇ ਤੋਂ ਬਚ ਕੇ ਹੁਣੇ ਹੀ ਵਾਪਸ ਆਇਆ ਹੈ, ਇਸੇ ਲਈ ਹਾਦਸੇ ਦੀ ਯਾਦ ਅਜੇ ਵੀ ਉਸਦੇ ਮਨ ਵਿੱਚ ਤਾਜ਼ਾ ਹੈ। ਜਿਵੇਂ ਹੀ ਊਸ਼ਾ ਆਈ, ਉਸਨੇ ਰਾਮਕਿਸ਼ੋਰ ਦੇ ਸਿਰ ਤੇ ਚੱਪਲਾਂ ਦੀ ਬਾਰਿਸ਼ ਸ਼ੁਰੂ ਕਰ ਦਿੱਤੀ। ਉਹ ਉਸ ਉੱਤੇ ਚੱਪਲਾਂ ਵਰ੍ਹਾ ਰਹੀ ਸੀ।
ਅਤੇ ਆਪਣੇ ਮੂੰਹੋਂ ਅੱਗ ਉਗਲ ਰਹੀ ਸੀ। ਕਮੀਨਾ, ਬੁਢਾਪੇ ਵਿੱਚ ਆਸ਼ਕੀ ਸੁੱਝਦੀ ਹੈ? ਤੇਰੀ ਆਸ਼ਕੀ ਦਾ ਭੂਤ ਅੱਜ ਮੈਂ ਉਤਾਰ ਕੇ ਹਟਾਂਗੀ। ਊਸ਼ਾ ਉਸ ਤੇ ਚੱਪਲਾਂ ਮਾਰਦੀ ਰਹੀ ਜਦੋਂ ਤੱਕ ਪਾਰਵਤੀ ਅਤੇ ਨੇੜਲੇ ਦੁਕਾਨਦਾਰਾਂ ਨੇ ਉਸ ਨੂੰ ਕਾਬੂ ਨਹੀਂ ਕਰ ਲਿਆ। ਕਾਊਂਟਰ ਦੇ ਪਿੱਛੇ ਬੇਹੋਸ਼ ਹੋ ਗਿਆ। ਊਸ਼ਾ ਸਮੁੰਦਰ ਦੀ ਲਹਿਰ ਵਾਂਗ ਆਈ ਅਤੇ ਤਬਾਹੀ ਮਚਾਉਣ ਤੋਂ ਬਾਅਦ ਇਹ ਕਹਿ ਕੇ ਚਲੀ ਗਈ, ਕਮੀਨਿਆ, ਸਾਡੇ ਘਰ ਦੇ ਨੇੜੇ ਵੀ ਨਾ ਆਈਂ, ਨਹੀਂ ਤਾਂ ਮੈਂ ਤੇਰਾ ਖੂਨ ਪੀ ਲਵਾਂਗੀ, ਤੇਰਾ ਖੂਨ। ਕੁਝ ਲੋਕਾਂ ਨੇ ਊਸ਼ਾ ਨੂੰ ਪਛਾਣ ਲਿਆ। ਕੁਝ ਲੋਕਾਂ ਨੂੰ ਰਾਮਕਿਸ਼ੋਰ ਅਤੇ ਅਰੁਣਾ ਦੇ ਰਿਸ਼ਤੇ ਦਾ ਅੰਦਾਜ਼ਾ ਵੀ ਸੀ। ਹੁਣ ਉਸ ਦੇ ਆਖਰੀ ਸ਼ਬਦਾਂ ਨੇ ਸਭ ਕੁਝ ਪ੍ਰਗਟ ਕਰ ਦਿੱਤਾ ਸੀ। ਲੁਕਾਉਣ ਲਈ ਕੁਝ ਵੀ ਨਹੀਂ ਬਚਿਆ ਸੀ। ਜਦੋਂ ਆਪਸ ਵਿੱਚ ਘੁਸਰ-ਮੁਸਰ ਸ਼ੁਰੂ ਹੋਈ ਤਾਂ ਸਾਰਿਆਂ ਨੂੰ ਸਭ ਕੁਝ ਪਤਾ ਲੱਗ ਗਿਆ। ਰਾਮਕਿਸ਼ੋਰ ਦੀ ਇੰਨੀ ਬੇਇੱਜ਼ਤੀ ਕਦੇ ਨਹੀਂ ਹੋਈ ਸੀ। ਇਹ ਬੇਇੱਜ਼ਤੀ ਉਸ ਦੀ ਬਰਦਾਸ਼ਤ ਤੋਂ ਬਾਹਰ ਸੀ। ਬਾਹਰਲੇ ਲੋਕਾਂ ਦੀ ਤਾਂ ਗੱਲ ਹੀ ਛੱਡ ਦਿਓ, ਉਹ ਆਪਣੀ ਪਤਨੀ ਅਤੇ ਬੱਚਿਆਂ ਨੂੰ ਆਪਣਾ ਮੂੰਹ ਦਿਖਾਉਣ ਦੀ ਸਥਿਤੀ ਵਿੱਚ ਵੀ ਨਹੀਂ ਸੀ। ਸਵੇਰੇ ਪੁਲਿਸ ਉਸ ਦੀ ਲਾਸ਼ ਨੂੰ ਪੱਖੇ ਨਾਲ ਲਟਕਦੇ ਫੰਦੇ ਤੋਂ ਉਤਾਰ ਰਹੀ ਸੀ। ਜਦੋਂ ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਹਸਪਤਾਲ ਭੇਜਿਆ ਜਾ ਰਿਹਾ ਸੀ ਤਾਂ ਉਸ ਦੇ ਬੱਚੇ ਉੱਚੀ ਉੱਚੀ ਰੋ ਰਹੇ ਸਨ, ਪਾਪਾ, ਪਾਪਾ। ਪਾਰਵਤੀ ਦੀਆਂ ਅੱਖਾਂ ਰੋ ਰੋ ਕੇ ਸੁੱਕ ਚੁੱਕੀਆਂ ਸਨ। ਕੁਝ ਦਿਨਾਂ ਬਾਅਦ ਦੁਨੀਆ ਪਹਿਲਾਂ ਵਰਗੀ ਹੋ ਗਈ। ਫਰਕ ਸਿਰਫ ਇੰਨਾ ਸੀ ਕਿ ਰਾਮਕਿਸ਼ੋਰ ਦੀ ਬਜਾਏ ਪਾਰਵਤੀ ਸਲੋਨੀ ਗਿਫਟ ਸੈਂਟਰ ਦੇ ਕਾਊਂਟਰ ਤੇ ਬੈਠੀ ਸੀ। ਇਹ ਸੱਚ ਹੈ ਕਿ ਕਿਸੇ ਦੇ ਆਉਣ ਅਤੇ ਜਾਣ ਨਾਲ ਇਸ ਦੁਨੀਆ ਨੂੰ ਕੋਈ ਫਰਕ ਨਹੀਂ ਪੈਂਦਾ। ਤੁਸੀਂ ਸੁਣੀ ਕਹਾਣੀ ਲੁਕਵਾਂ ਸੱਚ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।